ABP Sanjha ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਭਾਰਤ ਭੂਸ਼ਣ। ਪਿੰਡ ਜੰਡ ਮੰਗੋਲੀ ਪਹੁੰਚੇ ਹੋਏ ਹਾਂ, ਜਿੱਥੇ ਕਿ ਐਮਐਲਏ ਗੁਰਲਾਲ ਘਨੌਰ ਜਿਹੜੇ ਉਹਨਾਂ ਦੇ ਅ, ਘਰ ਅ, ਜਿਹੜੇ ਨੁਕਸਾਨੇ ਗਏ ਸੀਗੇ, ਉਹਨਾਂ ਨੂੰ ਮੁਆਵਜ਼ਾ ਦੇਣ ਦੇ ਲਈ ਪਹਿਲੀ ਕਿਸ਼ਤ ਦੇਣ ਦੇ ਲਈ ਆਪਣੇ ਕੋਲੋਂ ਪਹੁੰਚੇ ਨੇ। ਸੋ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਨੇ, ਕਿਉਂਕਿ ਜੰਡ ਮੰਗੋਲੀ ਪਿੰਡ ਦੇ ਵਿੱਚ ਕਈ ਜਿਹੜੇ ਮਕਾਨ ਨੇ ਉਹ ਡਿੱਗ ਗਏ ਸੀਗੇ, ਛੱਤਾਂ ਡਿੱਗ ਗਈਆਂ ਸੀਗੀਆਂ। ਉਹਨਾਂ ਨੂੰ ਇਹ ਜਿਹੜੀ ਹੈ ਰਾਸ਼ੀ, ਕੁਝ ਜਿਹੜੀ ਹੈ ਰਾਸ਼ੀ ਉਹਨਾਂ ਨੂੰ ਦੇਣ ਲੱਗੇ ਨੇ, ਕਿਉਂਕਿ ਆਰਥਿਕ ਤੌਰ ਤੇ ਕਾਫੀ ਕਮਜ਼ੋਰ ਅ, ਜਿਹੜੇ ਇਹ ਪਿੰਡ ਨੇ। ਸੋ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਹਾਂ। ਗੁਰਲਾਲ ਜੀ, ਅ, ਅੱਜ ਜਿਹੜੀ ਹੈਗੀ ਹੈ ਤੁਸੀਂ ਰਾਸ਼ੀ ਦੇਣ ਲੱਗੇ ਹੈਗੇ ਹੋ, ਲੱਗਦਾ ਹੈਗਾ ਕਿ ਅ, ਇਹ ਜਿਹੜੇ ਆਰਥਿਕ ਤੌਰ ਤੇ ਇੱਕ ਤੁਹਾਡੇ ਏਰੀਆ ਦੇ ਵਿੱਚ ਕਾਫੀ ਜ਼ਿਆਦਾ ਸੰਕਟ ਆਇਆ ਹੈਗਾ ਹੜ੍ਹਾਂ ਦਾ?
ਅ, ਠੀਕ ਹੈ ਜੀ, ਸਾਰਿਆਂ ਦਾ, ਮੀਡੀਆ ਵਾਲਿਆਂ ਦਾ ਧੰਨਵਾਦ ਜੀ। ਜਿਹੜੇ ਸਾਡੇ ਜ਼ਿਮੀਂਦਾਰਾਂ ਦਾ ਜਿਹੜਾ ਨੁਕਸਾਨ ਹੋਇਆ, ਉਹਦੀ ਸਾਡੇ ਪਟਵਾਰੀ ਸਾਹਿਬਾਨਾਂ ਨੇ, ਐਸਡੀਐਮ ਸਾਹਿਬ ਨੇ ਰਿਪੋਰਟ ਕਰਨੀ ਹੈ। ਪਰ ਜਿਹੜੇ ਸਾਡੇ ਐਸਸੀ ਭਾਈਚਾਰੇ ਦੇ ਕੋਈ ਮਕਾਨ ਛੱਤਾਂ ਡਿੱਗੀਆਂ ਨੇ, ਉਹਨਾਂ ਨੂੰ ਅਸੀਂ ਮਕਾਨ ਸ਼ੁਰੂ ਕਰਨ ਦੇ ਲਈ ਪਹਿਲੀ ਕਿਸ਼ਤ ਦੇ ਤੌਰ ਤੇ ਅਸੀਂ ਸਰਪੰਚ ਸਾਹਿਬਾਨ ਨੂੰ ਅਸੀਂ ਜਿਹੜੀ ਅਮਾਉਂਟ ਫੜਾਉਣ ਲੱਗੇ ਹਾਂ, ਤਕਰੀਬਨ ਪੱਚੀ ਕੁ ਹਜ਼ਾਰ ਰੁਪਈਆ ਘਰ ਦੇ ਪਿੱਛੇ ਸਰਪੰਚ ਸਾਹਿਬ ਨੂੰ ਦੇ ਦਾਂਗੇ, ਅਗਰ ਜਦੋਂ ਮਕਾਨ ਸ਼ੁਰੂ ਕਰ ਲੈਣਗੇ। ਵੀ ਉਹਨਾਂ ਦਾ ਉਹਨਾਂ ਨੂੰ ਮਟੀਰੀਅਲ ਚਾਹੀਦਾ, ਉਹਨਾਂ ਨੂੰ ਘਰ ਦੇ ਲਈ ਕੋਈ ਸਮਾਨ ਚਾਹੀਦਾ, ਰੇਤਾ, ਬਜਰੀ, ਲੋਹਾ ਚਾਹੀਦਾ, ਉਹ ਅਸੀਂ ਦੁਬਾਰਾ ਇਹ ਸਾਰੀ ਜਿਹੜੀ ਮੇਰੀ ਘਨੌਰ ਦੀ ਟੀਮ ਹੈ, ਉਹਨਾਂ ਦੇ ਵੱਲੋਂ ਸਾਰਿਆਂ ਵੱਲੋਂ ਸਾਂਝਾ ਉਪਰਾਲਾ ਸੀ ਤੇ ਸਾਰੇ ਜਿਹੜੇ ਸਾਡੇ ਭਾਈਚਾਰਾ। ਲਓ ਜੀ ਸਰਪੰਚ ਸਾਹਿਬ, ਠੀਕ ਹੈ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਅ, ਜਿਹੜੇ ਕੈਸ਼ ਦੇ ਰਹੇ
ਇਹ ਭਾਈ ਜਿੰਨੇ ਤੇ ਜਿੰਨੇ ਰਿਪੋਰਟਾਂ ਦੀ ਅ, ਸਰਪੰਚ ਸਾਹਿਬ ਸਾਡੇ ਦੋਨੋਂ ਨੇ, ਛੋਟੀ ਕਾਮੀ ਤੋਂ ਵੀ, ਕਾਮੀ ਖੁਰ ਤੋਂ, ਇਹਨਾਂ ਦੇ ਜ਼ਰੀਏ ਅਸੀਂ ਜਿਹੜੇ ਮਕਾਨਾਂ ਦੀ ਆਪਾਂ ਰਿਪੇਅਰ ਕਰਾਂਗੇ।
ਸਰ, ਨੁਕਸਾਨ ਦੀ ਗੱਲ ਕੀਤੀ ਜਾਵੇ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਏਰੀਆ ਦੇ ਵਿੱਚ?
ਨੁਕਸਾਨ ਕਾਫੀ ਹੈ ਜੀ, ਕਾਫੀ ਜ਼ਿਆਦਾ, ਬਹੁਤ ਨੁਕਸਾਨ। ਲੈ ਆ ਜਾ, ਆ ਜਾ।
ਫਸਲਾਂ ਦਾ ਵੀ, ਫਸਲਾਂ ਦਾ ਨੁਕਸਾਨ?
ਫਸਲਾਂ ਦਾ ਵੀ ਹਾਂਜੀ ਬਿਲਕੁਲ ਮੁਆਵਜ਼ਾ ਦੇਵਾਂਗੇ ਜੀ, ਉਹ ਤਾਂ ਸਾਰਾ ਮੁੱਖ ਮੰਤਰੀ ਸਾਹਿਬ ਨੇ। ਆ ਜਾ।
ਸੋ ਬਿਲਕੁਲ ਗੁਰਲਾਲ ਘਨੌਰ ਅ, ਜਿਹੜੇ ਮੌਕੇ ਤੇ ਪਹੁੰਚੇ ਹੋਏ ਨੇ ਔਰ ਜਿਹੜੇ ਕਹਿੰਦੇ ਫਸਲਾਂ ਦਾ ਜਿਹੜਾ ਨੁ- ਅ, ਨੁਕਸਾਨ ਆ ਉਹ ਵੀ ਦਵਾਂਗੇ, ਪਰ ਜਿਨ੍ਹਾਂ ਦੇ ਘਰ ਅ, ਜਿਹੜੇ ਛੱਤਾਂ ਡਿੱਗੀਆਂ ਸੀਗੀਆਂ ਔਰ ਉਹਨਾਂ ਨੂੰ ਜਿਹੜਾ ਇਹ ਮੁਆਵਜ਼ਾ ਅ, ਪਹਿਲੀ ਕਿਸ਼ਤ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ, ਘੱਟੋ ਘੱਟ ਕੀ ਆਪਣੇ ਸਿਰ ਦੇ ਉੱਤੇ ਉਹ ਛੱਤ ਪਾ ਲੈਣ। ਤੇ ਇਹ ਤਸਵੀਰਾਂ ਨੇ ਇਹ ਜੰਡ ਮੰਗੋਲੀ ਪਿੰਡ ਦੀਆਂ ਨੇ, ਜਿੱਥੇ ਕਿ ਐਮਐਲਏ ਘਨੌਰ ਗੁਰਲਾਲ ਘਨੌਰ, ਉਹਨਾਂ ਦੇ ਨਾਲ ਐਸਡੀਐਮ ਰਾਜਪੁਰਾ ਅਵਕੇਸ਼ ਗੁਪਤਾ ਤੇ ਤਮਾਮ ਜਿਹੜੇ ਅ, ਪਿੰਡ ਨਿਵਾਸੀ ਨੇ ਉਹ ਵੀ ਮੌਕੇ ਤੇ ਮੌਜੂਦ ਨੇ, ਕਿਉਂਕਿ ਇਹਨਾਂ ਨੂੰ ਜਿਹੜੀ ਕੀ ਹੈ ਇਹ ਅ, ਸਿਰ ਕਹਿੰਦੇ ਆ ਜੇ ਛੱਤ ਹੋਏਗੀ ਤੇ ਬਚਾਅ ਵੀ ਹੋਊਗਾ, ਕਿਉਂਕਿ ਮੀਂਹ ਦਾ ਮੌਸਮ ਹੈਗਾ ਤੇ ਇਹਦੇ ਨਾਲ ਅ, ਕਾਫੀ ਜਿਹੜਾ ਲੋਕਾਂ ਨੂੰ ਅ, ਮਦਦ ਮਿਲੇਗੀ। ਸੋ ਇਹ ਪਿੰਡਾਂ ਦੇ ਵਿੱਚ ਲਗਾਤਾਰ ਅ, ਜਿਹੜੇ ਨੇ ਅ, ਗੁਰਲਾਲ ਘਨੌਰ ਇਹ ਆਪਣਾ ਦੌਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਕਿਤੇ ਨਾ ਕਿਤੇ ਜਿਹੜੇ ਜਦੋਂ ਇਸ ਤਰ੍ਹਾਂ ਦੀ ਰਾਹਤ ਅ, ਰਾਸ਼ੀ ਮਿਲਦੀ ਹੈਗੀ ਆ ਤਾਂ ਪਿੰਡ ਵਾਲਿਆਂ ਦੇ ਵਿੱਚ ਵੀ ਥੋੜਾ ਜਿਹਾ ਇੱਕ ਅ, ਜਿਹੜਾ ਸਕੂਨ ਉਹਨਾਂ ਨੂੰ ਮਿਲਦਾ ਹੈਗਾ। ਸੋ ਪਿੰਡ ਨਿਵਾਸੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨੇ ਵੀ ਜਿਹੜੀਆਂ ਦਿੱਕਤਾਂ ਨੇ ਉਹਨਾਂ ਨੇ ਵੀ ਜਿਹੜੀਆਂ ਆਪਣੀਆਂ ਸ਼ੇਅਰ ਕਰੀਆਂ ਨੇ ਕਿ ਸਿਰਫ ਅ, ਜੇ ਵੀਹ ਕਿੱਲੇ ਜ਼ਮੀਨ ਦੇ ਨੇ ਤੇ ਪੰਜ ਕਿੱਲੇ ਹੀ ਉਹਨਾਂ ਨੂੰ ਜ਼ਮੀਨ ਦਾ ਮੁਆਵਜ਼ਾ ਮਿਲਿਆ ਹੈਗਾ, ਤੇ ਇਹਦੇ ਤੇ ਵੀ ਵਿਚਾਰ ਚਰਚਾ ਜ਼ਰੂਰ ਉਹਨਾਂ ਨੇ ਕੀਤੀ ਹੈਗੀ ਹੈ ਕਿ ਅਸੀਂ ਸਰਕਾਰ ਦੇ ਨਾਲ ਪੂਰੀ ਗੱਲਬਾਤ ਸਾਂਝੀ ਕਰਾਂਗੇ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ਏਬੀਪੀ ਸਾਂਝਾ ਦੇ ਨਾਲ। ਪਟਿਆਲਾ ਤੋਂ ਭਾਰਤ ਭੂਸ਼ਣ ਦੀ ਰਿਪੋਰਟ।